ਆ ਗਈ, ਆ ਗਈ।
ਦੇਖੋ, ਉਹਨੇ ਰਿਵਾਲਵਰ ਚੁੱਕੇ।
ਹਾਂਜੀ ਸਰ।
ਅ, ਸਾਨੂੰ ਇੱਕ ਸ਼ਾਮੀ ਵਿਜੇ ਨਗਰ ਚੌਂਕੀ ਅਠਾਸੀ ਫੁੱਟ ਰੋਡ ਤੇ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀ ਕਿ ਦੋ ਅਣਪਛਾਤੇ ਨੌਜਵਾਨ ਅ, ਵਰਨਾ ਵਾਈਟ ਗੱਡੀ ਤੇ ਘੁੰਮ ਰਹੇ ਨੇ ਤੇ ਉਹਨਾਂ ਕੋਲ ਇਲੀਗਲ ਵੈਪਨ ਵੀ ਹੋ ਸਕਦਾ।
ਜੀ
ਇਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਅ, ਸਬ ਇੰਸਪੈਕਟਰ ਜਗਬੀਰ ਸਿੰਘ ਤੇ ਇਹਨਾਂ ਨਾਲ ਬਾਕੀ ਪੁਲਿਸ ਪਾਰਟੀ ਨੇ ਜਦੋਂ ਨਾਕਾ ਲਾਇਆ ਤਾਂ ਇਹ ਵਰਨਾ ਗੱਡੀ ਆਈ ਤੇ ਵਰਨਾ ਗੱਡੀ ਨਾਕਾ ਤੋੜ ਕੇ ਜਦੋਂ ਭੱਜੀ ਤਾਂ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਨੂੰ ਚੇਸ ਕੀਤਾ। ਇਸ ਚੇਸ ਦੇ ਵਿੱਚ ਉਹ ਅਠਾਸੀ ਫੁੱਟ ਰੋਡ ਤੋਂ ਫੋਰੈਸਟ ਚੌਂਕ ਤੇ, ਉਸ ਤੋਂ ਬਾਅਦ ਬਟਾਲਾ ਰੋਡ ਤੇ ਅ, ਉਹਨਾਂ ਨੇ ਗੱਡੀ ਅੱਗੇ ਹੌਟ ਚੇਜ਼ ਹੋਇਆ ਅ, ਕਰੀਬ ਦਸ ਪੰਦਰਾਂ ਮਿੰਟ ਦਾ। ਇਸ ਤੋਂ ਬਾਅਦ ਸਾਡੀ ਪੁਲਿਸ ਪਾਰਟੀ ਨੇ ਉਹਨਾਂ ਦੋਨਾਂ ਲੜਕਿਆਂ ਨੂੰ ਕਾਬੂ ਕੀਤਾ। ਇਹਨਾਂ ਦੋਨਾਂ ਲੜਕਿਆਂ, ਜਿਨ੍ਹਾਂ 'ਚ ਪਹਿਲੇ ਦਾ ਨਾਮ ਅਰਸ਼ਜੋਤ ਸਿੰਘ ਉਰਫ ਘੁੱਗੀ, ਸਨ of Gurjeet Singh, Mattewal ਥਾਣੇ ਦਾ ਰਹਿਣ ਵਾਲਾ, ਤੇ ਦੂਸਰਾ ਲੜਕਾ ਅਵਿਨਾਸ਼ ਸਨ of Ashwani Kumar, ਇਹ ਅ, ਮੁਸਤਫਾਬਾਦ ਦਾ ਰਹਿਣ ਵਾਲਾ। ਤੇ ਇਹਨਾਂ ਕੋਲੋਂ ਸਾਨੂੰ ਇੱਕ ਪੁਆਇੰਟ ਥ੍ਰੀ ਟੂ ਪਿਸਟਲ ਤੇ ਸੱਤ ਲਾਈਵ ਰਾਉਂਡ ਵੀ ਰਿਕਵਰ ਹੋਏ ਨੇ। ਤੇ ਇਸ ਤੋਂ ਬਾਅਦ ਅਸੀਂ ਅ, ਇਹਨਾਂ ਦੇ ਖਿਲਾਫ ਅ, ਅਧੀਨ ਧਾਰਾ ਪੱਚੀ ਤੇ ਸਤਾਈ ਆਰਮਜ਼ ਐਕਟ ਦੇ ਤਹਿਤ ਪੁਲਿਸ ਸਟੇਸ਼ਨ ਸਦਰ ਵਿਖੇ ਮੁਕੱਦਮਾ ਰਜਿਸਟਰ ਕਰ ਰਹੇ।
ਪਹਿਲੇ ਕਿੰਨੇ ਮਾਮਲੇ ਦਰਜ ਇਹਨਾਂ ਤੇ?
ਇਹਨਾਂ ਵਿੱਚ ਜੋ ਅਰਸ਼ਜੋਤ ਸਿੰਘ ਘੁੱਗੀ ਆ, ਉਸ ਦੇ ਖਿਲਾਫ ਟੋਟਲ ਪੰਜ ਮੁਕੱਦਮੇ ਪਹਿਲਾਂ ਦਰਜ ਨੇ, ਜਿਨ੍ਹਾਂ ਵਿੱਚ ਇਹਦੇ ਖਿਲਾਫ ਦੋ ਤਿੰਨ ਸੌ ਸੱਤ ਦੇ, ਅ, ਇਸ ਤੋਂ ਇਲਾਵਾ ਆਰਮਜ਼ ਐਕਟ ਦੇ ਤਿੰਨ ਮੁਕੱਦਮੇ, ਇੱਕ ਐਨਡੀਪੀਐਸ ਐਕਟ ਦਾ ਤੇ ਇੱਕ ਪ੍ਰਿਜ਼ਨ ਐਕਟ ਦਾ ਇਹਦੇ ਖਿਲਾਫ ਮੁਕੱਦਮਾ ਦਰਜ ਹੈ।
ਅੱਛਾ, ਜਿਹੜੀ ਗੱਡੀ ਛੱਡ ਕੇ ਭੱਜੇ ਨੇ, ਇਹਨਾਂ ਦੀ ਆਪਣੀ ਸੀ ਜਾਂ ਚੋਰੀ ਦੀ ਸੀ?
ਇਹ ਅਸੀਂ ਵੈਰੀਫਾਈ ਕਰ ਰਹੇ। ਵਰਨਾ ਗੱਡੀ ਹੈ ਜੀ ਇਹ, ਇਹਦੇ ਉੱਤੇ ਜੋ ਨੰਬਰ ਪਲੇਟ ਲੱਗੀ ਹੋਈ ਆ ਉਹ P B ਸਤਾਰਾਂ C ਚੁਰੰਜਾ ਚਾਲੀ ਲੱਗੀ ਹੋਈ ਆ। ਇਸ ਨੂੰ ਅਸੀਂ ਆਰਟੀਏ ਕੋਲ, ਆਰਟੀਏ ਦਫ਼ਤਰ ਵੈਰੀਫਾਈ ਕਰਾਂਗੇ, ਉਸ ਤੋਂ ਬਾਅਦ ਦੱਸ ਸਕਦੇ ਗੱਡੀ ਇਹਨਾਂ ਦੀ ਆਪਣੀ ਹੈ ਜਾਂ ਕਿਸੇ ਹੋਰ ਦੀ ਹੈ।
ਸਰ, ਗ- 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 ਗੱਡੀ ਦੇ ਵਿੱਚ ਕਿੰਨੇ ਮੁਲਜ਼ਮ ਸੀਗੇ ਸਰ?
ਗੱਡੀ ਦੇ ਵਿੱਚ ਟੋਟਲ ਦੋ ਮੁਲਜ਼ਮ ਸੀ ਤੇ ਦੋਨਾਂ ਨੂੰ ਅਸੀਂ ਕਾਬੂ ਕਰ ਲਿਆ ਜੀ।
ਇਹ ਸਰ ਕਿਸੇ ਅਹ, ਕਦੋਂ ਦਾ ਇਹਨਾਂ ਦਾ ਟਰੈਪ ਲੱਗਾ ਸੀ ਔਰ ਕੀ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਜਾ ਰਹੇ ਸੀ?
ਇਹ ਸਾਨੂੰ ਜੀ ਦੁਪਹਿਰ ਦੇ ਕਰੀਬ ਇਨਫੋਰਮੇਸ਼ਨ ਰਿਸੀਵ ਹੋਈ ਸੀ। ਉਸ ਤੋਂ ਬਾਅਦ ਅਸੀਂ ਅੱਜ ਸ਼ਾਮੀ ਹੁਣ ਨਾਕਾ ਲਾਇਆ ਹੋਇਆ ਸੀ, ਇਹ ਗੱਡੀ ਸਾਡੇ ਕੋਲ ਪਹੁੰਚੀ ਤਾਂ ਬਾਕੀ ਅਜੇ ਇਸ ਦੀ ਫਰਦਰ ਇਨਵੈਸਟੀਗੇਸ਼ਨ ਜਾਰੀ ਹੈ। ਫਰਦਰ ਪੁੱਛਗਿੱਛ ਦੇ ਵਿੱਚ ਦੱਸ ਸਕਦੇ ਹਾਂ ਵੀ ਕਿੱਥੋਂ ਆ ਰਹੇ ਸੀ ਤੇ ਕੀ ਪਰਪਸ ਸੀ ਇਹਨਾਂ ਦਾ ਇੱਥੇ ਆਉਣ ਦਾ।
ਕਿਸੇ ਗੈਂਗ ਦੇ ਨਾਲ ਅਹ, ਜਿਹੜੀ ਇਨੀਸ਼ੀਅਲ ਜਿਹੜੀ ਜਾਣਕਾਰੀ, ਕਿਸੇ ਗੈਂਗ ਨਾਲ ਲਿੰਕ
ਐਜ਼ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹਜੇ ਇਹੋ ਜਿਹੀ ਕੋਈ ਗੱਲ ਨਹੀਂ ਆਈ ਤੇ ਫਰਦਰ ਜੇ ਕੋਈ ਚੀਜ਼ ਆਉਂਦੀ ਹੈ ਤਾਂ ਤੁਹਾਨੂੰ ਅਸੀਂ ਦੱਸਾਂਗੇ।